ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਦੀ ਜਿਹੜੀ ਵੀਡੀਓ ਥੋੜ੍ਹੀ ਜਿਹੀ ਡਿਫਰੈਂਟ ਆ, ਤੇ ਥੋੜ੍ਹੀ ਡਿਫਰੈਂਟ ਇੱਦਾਂ ਵੀ ਮੈਂ ਆਪਣੇ ਵਿਜ਼ਡਮ ਟੀਥ ਕਢਾਉਣ ਜਾਣਾ। ਆਪਣੇ ਇੰਡੀਆ ਦੇ ਵਿੱਚ ਜੇ ਆਪਣੇ ਦਾੜ੍ਹਾਂ ਦੂੜਾ ਦੁਖਣ ਲੱਗ ਪੈਂਦੀਆਂ ਜਾਂ ਆਪਾਂ ਡੈਂਟਿਸਟ ਕੋਲ ਜਾਈਏ, ਤੇ ਮੈਨੂੰ ਨਹੀਂ ਲੱਗਦਾ ਵੀ ਆਪਾਂ ਉੱਥੇ ਇੰਸ਼ੋਰੈਂਸ ਯੂਜ਼ ਕਰਦੇ ਹਾਂ ਜਾਂ ਉੱਥੇ ਖਰਚਾ ਵੀ ਕੁਛ ਇੰਨਾ ਜ਼ਿਆਦਾ ਨਹੀਂ ਹੁੰਦਾ। ਬਟ Canada ਦੇ ਵਿੱਚ ਸਪੈਸ਼ਲੀ ਜਿਹੜਾ ਮੈਡੀਕਲ ਆ ਬਹੁਤ ਮਹਿੰਗਾ ਆ। ਜੇਕਰ ਸਪੈਸ਼ਲੀ ਆਪਾਂ ਖਾਸ ਕਰਕੇ ਡੈਂਟਿਸਟ ਦੀ ਗੱਲ ਕਰੀਏ ਨਾ, ਡੈਂਟਲ ਕਲੀਨਿਕ ਦੀ ਗੱਲ ਕਰੀਏ, ਤਾਂ ਕਾਫੀ ਕੋਸਟਲੀ ਆ। ਅਤੇ ਮੈਂ ਇਸ ਵਾਰ ਮੇਰੇ ਜਿੱਦਾਂ ਵਿਜ਼ਡਮ ਟੀਥ ਦੋਨੇ ਖਰਾਬ ਹੋਏ ਆ, ਜਿਹੜੇ ਪਿਛਲੇ ਨਾ ਇੱਕੋ ਹੀ ਖਰਾਬ ਹੋਇਆ ਅਤੇ ਉਹ ਮੈਂ ਕਢਾਉਣਾ ਆ। ਅਤੇ ਹੁਣ ਜੇਕਰ ਮੇਰੇ ਕੋਲ ਇੰਸ਼ੋਰੈਂਸ ਨਾ ਹੋਵੇ ਜਾਂ ਮੇਰੇ ਕੋਲ ਮੇਰੇ ਕੰਮ ਦੀ ਇੰਸ਼ੋਰੈਂਸ ਨਾ ਹੋਵੇ, ਤਾਂ ਉਹਦੇ ਵਿੱਚ ਕਿੰਨਾ ਕੁ ਖਰਚਾ ਮੇਰਾ ਆ ਸਕਦਾ? ਜੇ ਨੋਰਮਲੀ ਜੇਕਰ ਤੁਸੀਂ ਵਿਜ਼ਟਰ ਵੀਜ਼ੇ 'ਤੇ ਆਉਂਦੇ ਆ ਤਾਂ ਤੁਹਾਡਾ ਕਿੰਨਾ ਕੁ ਖਰਚਾ ਆ ਜਾਂਦਾ ਜੇਕਰ ਤੁਹਾਡੇ ਕੋਲ ਡੈਂਟਲ ਇੰਸ਼ੋਰੈਂਸ ਨਹੀਂ ਹੈਗੀ? Dental insurance most of the time ਜੇਕਰ ਤੁਹਾਡੇ ਕੋਲ ਕੰਮ ਹੈਗਾ ਉੱਥੇ, ਉਹਦੇ ਵਿੱਚ ਕਈ ਵਾਰ ਇਨਕਲੂਡ ਹੁੰਦੀ, ਕਈਆਂ ਵਿੱਚ ਨਹੀਂ ਹੁੰਦੀ। ਸੋ ਆਪਾਂ ਇਹੀ ਦੇਖਦੇ ਹਾਂ ਵੀ ਜੇ ਮੇਰੇ ਕੋਲ ਕੋਈ ਇੰਸ਼ੋਰੈਂਸ ਨਾ ਹੋਵੇ ਤਾਂ ਮੇਰਾ ਕਿੰਨਾ ਖਰਚਾ ਹੋਊਗਾ ਅਤੇ ਕਿੰਨੇ ਕੁ ਪੈਸੇ ਮੈਂ ਸੇਵ ਕਰ ਰਿਹਾ ਇੰਸ਼ੋਰੈਂਸ ਦੇ ਨਾਲ, ਕਿ ਮੇਰੇ ਜਿਹੜੇ ਜੇ ਮੈਂ ਦੰਦ ਕਢਾਉਣਾ ਕਿ ਉਹ ਫ੍ਰੀ ਆਫ ਕੋਸਟ ਨਿਕਲੂੰਗਾ ਜਾਂ ਮੈਨੂੰ ਕੁਛ ਪੇ ਕਰਨਾ ਪਊਗਾ। ਸੋ ਇਹ ਸਾਰੀ ਚੀਜ਼ਾਂ ਜਾਣਨ ਦੇ ਲਈ, ਪੂਰਾ ਡੈਂਟਲ ਕਲੀਨਿਕ ਦਾ ਜਾਂ ਡੈਂਟਿਸਟ ਦਾ ਖਰਚਾ ਜਾਣਨ ਦੇ ਲਈ ਵੀਡੀਓ ਨੂੰ ਪੂਰਾ ਦੇਖਿਓ ਅੱਗੇ ਨਾ। ਅਤੇ ਜੇ ਜਿਹੜਾ ਆਪਾਂ ਮੇਨ ਫੋਕਸ ਆ ਵੀਡੀਓ ਦਾ ਨਾ, ਉਹ ਆਪਾਂ ਜ਼ਰੂਰ ਕਨਕਲੂਡ ਕਰਾਂਗੇ ਐਂਡ 'ਤੇ। ਅਤੇ ਬਸ ਪੰਜ ਮਿੰਟ ਬਾਅਦ ਪਹੁੰਚ ਜਾਣਾ। ਬਟ ਮੈਨੂੰ ਸ਼ੋਰ ਨਹੀਂ ਗਾ ਕਿ ਮੈਂ ਆਪਣੇ ਦੰਦ ਕਢਾ ਕੇ ਜਿੱਦਾਂ ਮੈਂ ਹੁਣ ਬੋਲ ਰਿਹਾ ਉੱਦਾਂ ਮੈਂ ਬੋਲ ਸਕਦਾ। ਸ਼ਾਇਦ ਮੇਰੀ ਜਿਹੜੀ ਅਗਲੀ ਵੀਡੀਓ ਹੋਊਗੀ, ਜਿੱਦਾਂ ਕਹਾਂ ਵੀ ਦੰਦ ਕਢਾਉਣ ਤੋਂ ਬਾਅਦ ਚੋਂ, ਉਹ ਸ਼ਾਇਦ ਮੈਂ ਦੋ ਦਿਨ ਬਾਅਦ ਆਪਣੀ ਵੀਡੀਓ ਸ਼ੂਟ ਕਰਾਂ। ਅਤੇ I don't know ਕਿ ਉਸ ਤੋਂ ਬਾਅਦ 'ਚੋਂ ਬੋਲਣ ਦੀ ਇਜਾਜ਼ਤ ਹੈ, ਡਾਕਟਰ ਕਹੂੰਗਾ ਵੀ ਤੁਸੀਂ ਬੋਲ ਬਾਲ ਸਕਦੇ ਹੋ ਹਾਲੇ ਜਾਂ ਥੋੜ੍ਹਾ ਟਾਈਮ ਚਾਹੀਦਾ ਨਾ। ਅਤੇ ਉਹ ਬਾਕੀ ਆਪਾਂ ਚੀਜ਼ ਬਾਅਦ 'ਚੋਂ ਕਰਦੇ ਹਾਂ। ਓਕੇ, ਫਿਰ ਬਾਅਦ 'ਚੋਂ ਦੇਖਦੇ ਹਾਂ ਆਪਾਂ ਉਹ ਚੀਜ਼ ਨੂੰ ਕਿ ਆਪਾਂ ਉਹਨੂੰ ਕਿੱਦਾਂ ਕਰਦੇ ਹਾਂ। ਓਕੇ, ਅਤੇ ਸਭ ਤੋਂ ਪਹਿਲਾਂ ਉਹਨਾਂ ਨੇ ਇੰਜੈਕਸ਼ਨ ਲਿਆ ਜਿਹਦੇ ਨਾਲ ਤੁਹਾਡਾ ਜਿਹੜੇ ਸਕਿੰਨ ਆ ਉਹ ਨਮ ਹੋ ਜਾਂਦੀ ਲੈਫਟ ਹੈਂਡ ਸਾਈਡ 'ਤੇ। ਫਿਰ ਪੰਦਰਾਂ ਕੁ ਮਿੰਟ ਬਾਅਦ ਉਹ ਆਪਰੇਟ ਕਰਦੇ ਆ, ਕਿਉਂਕਿ ਉਹਦੇ ਨਾਲ ਪਤਾ ਨਹੀਂ ਲੱਗਦਾ ਨਾ ਵੀ ਦੰਦ ਪੁੱਲ ਕਰਦੇ ਆ ਜਾਂ ਉਹ ਪੇਨ ਨਹੀਂ ਹੁੰਦੀ। ਉਸ ਤੋਂ ਦੋ ਤਿੰਨ ਘੰਟੇ ਬਾਅਦ ਜਿੱਦਾਂ ਉਹ ਸੋਜ ਉਤਰਦੀ ਆ, ਫਿਰ ਪੇਨ ਹੋਣੀ ਸਟਾਰਟ ਹੁੰਦੀ ਆ। ਅਤੇ ਇਸ ਤੋਂ ਬਾਅਦ ਵਾਲੀ ਜਿਹੜੀ ਵੀਡੀਓ ਆ ਮੈਂ ਉਸੇ ਟਾਈਮ ਤਾਂ ਨਹੀਂ ਬਣਾ ਪਾਇਆ, ਉਸ ਤੋਂ ਬਾਅਦ ਵਿੱਚ ਮੈਂ ਹਫ਼ਤਾ ਬਾਅਦ ਬਣਾਈ ਆ, ਕਿਉਂਕਿ ਟੀਥ ਪੁੱਲ ਬਾਅਦ ਤੁਹਾਡੇ ਉਹ ਸਵੈਲਿੰਗ ਅਤੇ ਉੱਥੇ ਤੁਹਾਨੂੰ ਮਤਲਬ ਕਿ ਕੰਟੀਨਿਊਸਲੀ ਪੇਨ ਜਿਹੀ ਇੱਕ ਰਹਿੰਦੀ ਆ, ਅਤੇ ਡਾਕਟਰ ਵੀ ਅਲਾਓ ਨਹੀਂ ਕਰਦੇ ਤੁਸੀਂ ਜ਼ਿਆਦਾ ਬੋਲੋ, ਜਿੰਨੀ ਜ਼ਿਆਦਾ ਹੋ ਸਕੇ ਤਿੰਨ ਚਾਰ ਦਿਨ ਰੈਸਟ ਦੱਸਦੇ ਆ। ਬਾਕੀ ਪਾਰਟ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਇੱਕ ਵਾਰ ਫੇਰ। ਅਤੇ ਆਹ ਜਿਹੜਾ ਪਾਰਟ ਆ ਇਹ ਮੇਰੀ ਉਹ ਛੋਟੀ ਜਿਹੀ ਸਰਜਰੀ ਤੋਂ ਹਫ਼ਤੇ ਕੁ ਬਾਅਦ ਮੈਂ ਬਣਾਉਣ ਲੱਗਾ, ਕਿਉਂਕਿ ਉਹ ਸਰਜਰੀ ਤੋਂ ਬਾਅਦ ਤੁਹਾਨੂੰ ਬੋਲਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਆ। ਮੈਂ ਟਰਾਈ ਕੀਤੀ ਸੀ ਵੀਡੀਓ ਬਣਾਉਣ ਦੀ, ਬਟ ਥੋੜ੍ਹੀ ਮੁਸ਼ਕਿਲ ਹੋ ਰਹੀ ਸੀ ਮੇਰੇ ਲਈ। ਚਲੋ ਬਾਕੀ ਗੱਲਾਂ ਫੇਰ। ਅਤੇ ਹੁਣ ਜਿਹੜਾ ਮੇਨ ਆਪਣਾ ਮਕਸਦ ਹੈ ਇਸ ਵੀਡੀਓ ਬਣਾਉਣ ਦੇ ਪਿੱਛੇ ਉਹ ਕੀ ਆ ਕਿ ਆਪਾਂ ਐਕਸਪੈਂਸਿਵ ਕਾਊਂਟ ਕਰਨੇ ਆ ਕਿ ਜੇਕਰ ਤੁਸੀਂ ਵਿਦਆਊਟ ਇੰਸ਼ੋਰੈਂਸ Canada ਵਿੱਚ ਕੋਈ ਵੀ ਮੈਡੀਕਲ ਟਰੀਟਮੈਂਟ ਲੈਂਦੇ ਹੋ ਅਤੇ ਵਿਦ ਇੰਸ਼ੋਰੈਂਸ ਲੈਂਦੇ ਹੋ, ਤੁਹਾਨੂੰ ਕੀ ਬੈਨੀਫਿਟ ਮਿਲਦਾ ਜਾਂ ਕੀ ਤੁਹਾਡੇ ਨੁਕਸਾਨ ਹੋ ਸਕਦੇ without insurance. So with insurance ਮੈਂ ਇੱਕ ਜੋਬ ਕਰਦਾ ਪਿਆ ਨਾ, ਮੇਰੀ ਇੱਕ ਯੂਨੀਅਨਾਈਜ਼ਡ ਜੋਬ ਆ, ਜਾਂ ਕੋਈ ਵੀ ਤੁਸੀਂ ਜੋਬ ਕਰਦੇ ਪਏ ਹੋ ਇੱਥੇ, ਮੋਸਟਲੀ ਲਾਈਕ ਅੱਸੀ ਪਰਸੈਂਟ ਤੁਹਾਡੀ ਜਿਹੜੀ ਮੈਡੀਕਲ ਆ ਉਹ ਚੀਜ਼ ਕਵਰ ਹੁੰਦੀ ਆ। ਜੋਬ ਤੁਹਾਨੂੰ ਇੱਕ ਇੰਸ਼ੋਰੈਂਸ ਪ੍ਰੋਵਾਈਡ ਕਰਦੀ ਆ ਤੁਹਾਡੀ ਮੈਡੀਕਲ, ਐਂਬੂਲੈਂਸ ਦਾ ਖਰਚਾ, ਤੁਹਾਨੂੰ ਕਾਇਰੋਪ੍ਰੈਕਟਰ, ਫਿਜ਼ੀਓਥੈਰੇਪੀ, ਕੋਈ ਤੁਹਾਨੂੰ ਸੱਟ ਚੋਟ ਲੱਗ ਜਾਂਦੀ ਆ ਜਾਂ ਅੱਖਾਂ ਦੇ ਵਿਜ਼ਨ ਦੀ ਕੋਈ ਟੈਸਟ ਕਰਾਉਣਾ ਵਾ, ਤੁਹਾਡੇ ਸਪੈਕਸ ਲੱਗਣੀਆਂ ਨਾ, ਅਤੇ ਜਾਂ ਤੁਹਾਡੇ ਡੈਂਟਿਸਟ ਦਾ ਹੋ ਗਿਆ। ਥਿੰਗ is, dentist ਦਾ ਖਰਚਾ ਇੱਥੇ ਬਹੁਤ ਜ਼ਿਆਦਾ ਵਾ ਨੋਰਮਲ ਦੇ ਨਾਲੋਂ। ਅਤੇ ਹੁਣ ਮੈਂ ਸਿਰਫ ਇੱਕ ਦਾੜ੍ਹ ਕਢਾਈ ਆ, ਆਪਾਂ ਉਹਦਾ ਕਾਊਂਟ ਕਰਨਾ ਕਿ ਮੇਰਾ ਟੋਟਲ ਕਿੰਨਾ ਖਰਚਾ ਲੱਗਾ, ਅਤੇ ਉਹ ਜੇਕਰ ਤੁਸੀਂ ਇੰਡੀਆ ਵਿੱਚ ਕਢਾਉਂਦੇ ਤਾਂ ਕਿੰਨਾ ਲੱਗਦਾ, ਜੇਕਰ ਤੁਸੀਂ ਇੱਥੇ ਵਿਦਆਊਟ ਇੰਸ਼ੋਰੈਂਸ ਕਢਾਉਂਦੇ ਤੁਹਾਨੂੰ ਕਿੰਨੇ ਦੇਣੇ ਪੈਣੇ ਸੀਗੇ, ਅਤੇ ਮੈਂ ਵਿਦ ਇੰਸ਼ੋਰੈਂਸ ਕਢਾਇਆ ਅਤੇ ਮੈਨੂੰ ਕਿੰਨੇ ਦੇਣੇ ਪਏ ਆ। ਸੋ ਥਿੰਗ is, ਮੈਂ ਸਭ ਤੋਂ ਪਹਿਲਾਂ ਉਹਨਾਂ ਕੋਲ ਗਿਆ ਨੋਰਮਲ ਟੈਸਟ ਜਾਂ ਚੈੱਕਅਪ ਦੇ ਲਈ, ਉਹਦੇ ਵਿੱਚ ਉਹਨਾਂ ਨੇ ਮੇਰੇ ਐਕਸਰੇ ਲਏ ਆ। ਫਿਰ ਉਹਨਾਂ ਨੇ ਮੈਨੂੰ ਇੱਕ ਡਿਫਰੈਂਟ ਜਗ੍ਹਾ 'ਤੇ ਭੇਜਿਆ, ਉੱਥੇ ਐਕਸਰੇ ਉਹਨਾਂ ਨੇ ਲਏ ਆ, ਅਤੇ ਫਿਰ ਹਫ਼ਤੇ ਬਾਅਦ ਉਹਨਾਂ ਨੇ ਮੈਨੂੰ ਅਪੁਆਇੰਟਮੈਂਟ ਦਿੱਤੀ ਕਿ ਤੁਸੀਂ ਆ ਕੇ ਆਪਣੀ ਦਾੜ੍ਹ ਕਢਾ ਜਿਓ ਨਾ। ਅਤੇ ਉਹਨਾਂ ਨੂੰ ਸੀਗਾ ਵੀ ਇਹ ਕਿਉਂਕਿ ਜਿਹੜਾ ਮੇਰਾ ਦੰਦ ਹੈ ਉਹ ਥੋੜ੍ਹਾ ਹੋਰੀਜ਼ੋਂਟਲੀ ਪਲੇਸ ਸੀਗਾ ਮੇਰੇ ਉੱਥੇ ਜੌ ਲਾਈਨ ਦੇ ਉੱਤੇ, ਉਹ ਮਾਸ ਕੱਟ ਕੇ ਉਹਦੇ ਵਿੱਚੋਂ ਕੱਢਣਾ ਸੀਗਾ, ਕਾਈਂਡ ਆਫ ਇਹਨੂੰ ਛੋਟੀ ਜਿਹੀ ਸਰਜਰੀ ਕਹਿ ਦਿੰਦੇ ਆ। ਸੋ ਟੋਟਲ ਜਿਹੜਾ ਮੇਰਾ ਖਰਚਾ ਬਣਿਆ, ਪਹਿਲਾਂ ਸਿਰਫ ਜਾ ਕੇ ਚੈੱਕਅਪ ਕਰਾਉਣ ਅਤੇ ਮੇਰੇ ਜਿਹੜੇ ਐਕਸਰੇ ਲੈਣ ਦਾ ਮੇਰਾ ਟੂ ਫਿਫਟੀ ਡਾਲਰ ਇੱਥੇ ਖਰਚਾ ਹੋਇਆ, two fifty eight dollar something. So ਆਪਾਂ ਲਾਈਏ ਅਰਾਊਂਡ ਪੰਦਰਾਂ ਹਜ਼ਾਰ ਰੁਪਏ ਦੇ ਕਰੀਬ ਸਿਰਫ ਮੇਰਾ ਦੰਦਾਂ ਦਾ ਚੈੱਕਅਪ ਦਾ ਹੀ ਇਹਨਾਂ ਦਾ ਖਰਚਾ ਲਿਆ ਨਾ। ਉਸ ਤੋਂ ਬਾਅਦ ਵਿੱਚ ਫਿਰ ਇੱਕ ਜਿਹੜਾ ਐਕਸਟਰਾ ਮੈਂ ਡਿਫਰੈਂਟ ਜਗ੍ਹਾ 'ਤੇ ਜਾ ਕੇ ਦਿੱਤਾ ਸੈਵਨਟੀ ਫਾਈਵ ਡਾਲਰ ਉਹਦੇ, ਅਤੇ ਫਿਰ ਜਿਹੜਾ ਮੇਨ ਸਰਜਰੀ ਸੀਗੀ, ਜਿਹੜਾ ਦੰਦ ਕੱਢਣਾ ਸੀਗਾ, ਉਹਦੇ ਅਰਾਊਂਡ ਸੈਵਨ ਹੰਡਰਡ ਡਾਲਰ charge ਕੀਤੇ ਡੈਂਟਿਸਟ ਨੇ ਨਾ। ਹੁਣ ਸੈਵਨ ਹੰਡਰਡ ਡਾਲਰ, ਤਿੰਨ ਸੌ ਉਹ ਪਝੱਤਰ ਉਹ, ਆਪਾਂ ਟੋਟਲ ਕੁੱਲ ਮਿਲਾ ਕੇ ਆਪਾਂ ਅਰਾਊਂਡ ਕਰ ਲਈਏ ਨਾ ਹਜ਼ਾਰ ਡਾਲਰ ਦੇ ਕਰੀਬ ਸਿਰਫ ਇੱਕ ਦੰਦ, ਇੱਕ ਦਾੜ੍ਹ ਕਢਾਉਣ ਦਾ ਖਰਚਾ ਪਿਆ। ਹਜ਼ਾਰ ਡਾਲਰ ਨੂੰ ਤੁਸੀਂ ਇੰਡੀਆ ਵਿੱਚ ਕਨਵਰਟ ਕਰ ਲਓ ਤੇ ਅਰਾਊਂਡ ਸਿਕਸਟੀ ਫਾਈਵ ਥਾਊਸੈਂਡ, ਪੈਂਹਠ ਹਜ਼ਾਰ ਰੁਪਈਆ ਸਿਰਫ ਇੱਕ ਦਾੜ੍ਹ ਕਢਾਉਣ 'ਤੇ ਲੱਗਾ। ਮੈਨੂੰ ਲੱਗਦਾ ਨਹੀਂ ਵੀ ਆਪਾਂ ਇੰਡੀਆ ਵਿੱਚ ਪੈਂਹਠ ਹਜ਼ਾਰ ਰੁਪਈਆ ਦਿੰਦੇ ਹਾਂ ਇੱਕ ਦੰਦ ਜਾਂ ਦਾੜ੍ਹ ਕਢਾਉਣ ਦਾ। ਅਰਾਊਂਡ ਮੇਰੇ ਖਿਆਲ ਨਾਲ ਪਿੰਡ ਵਿੱਚ ਸਾਡੇ ਨੇੜੇ ਵੀ ਹੈਗੇ ਤਾਂ ਪੰਜ ਤੋਂ ਦਸ ਹਜ਼ਾਰ ਸ਼ਾਇਦ, ਇਹ ਵੀ ਮੈਂ ਬਹੁਤ ਮੈਕਸੀਮਮ ਕਹਿ ਦਿੱਤਾ, ਇੰਨੇ ਕੁ ਪੈਸੇ ਲੈਂਦੇ ਨਾ। ਪਰ ਜੇਕਰ ਤੁਹਾਡੇ ਕੋਲ ਕੋਈ ਇੰਸ਼ੋਰੈਂਸ ਨਹੀਂ ਹੈਗੀ, ਤੁਸੀਂ ਵਿਜ਼ਿਟਰ ਵੀਜ਼ੇ 'ਤੇ ਆਏ ਹੋ, ਜਾਂ ਤੁਸੀਂ ਇਸ ਵੇਲੇ ਕੋਈ ਕੰਮ ਨਹੀਂ ਕਰ ਰਹੇ, ਜਾਂ ਕੋਈ ਇੰਸ਼ੋਰੈਂਸ ਨਹੀਂ ਚੱਲ ਰਹੀ, ਤੁਹਾਨੂੰ ਦੰਦ ਦੇ ਕੋਈ ਇਸ਼ੂ ਹੋ ਗਿਆ ਅਤੇ ਉਹ ਅਰਜੈਂਟ ਕਢਾਉਣਾ ਪੈ ਗਿਆ ਹੈ ਨਾ, ਉਸ ਟਾਈਮ ਫਿਰ ਤੁਹਾਨੂੰ ਜਿਹੜਾ ਹਜ਼ਾਰ ਡਾਲਰ ਆ ਇੰਡੀਆ ਦਾ, ਪੈਂਹਠ ਹਜ਼ਾਰ ਰੁਪਈਆ, ਉਹ ਤੁਹਾਨੂੰ ਪੱਲਿਓਂ ਤੁਹਾਡੀ ਜੇਬ 'ਚੋਂ ਦੇਣਾ ਪੈਣਾ। ਪਰ ਮੇਰੇ ਕੋਲ ਮੇਰੀ ਜੋਬ ਸੀ, ਮੇਰੀ ਜੋਬ ਸਿਕਿਉਰਿਟੀ ਸੀ ਜਾਂ ਮੇਰੀ ਇੰਸ਼ੋਰੈਂਸ ਸੀਗੀ, ਉਹਨੇ ਹੰਡਰਡ ਪਰਸੈਂਟ, ਨਾਈਨਟੀ ਫਾਈਵ ਪਰਸੈਂਟ ਉਹਨੇ ਆਪ ਕਵਰ ਕੀਤਾ। ਮੈਨੂੰ ਸਿਰਫ ਮੇਰਾ ਕਿੰਨਾ ਖਰਚਾ ਐਕਚੁਅਲ ਦੇ ਵਿੱਚ ਜਿੰਨੇ ਮੈਂ ਪੇ ਕੀਤੇ ਆ, ਉਹ ਵੀਹ ਡਾਲਰ, ਵੀਹ ਡਾਲਰ ਮੈਂ ਪੇ ਕੀਤੇ, ਉਹ ਵੀ ਸਿਰਫ ਦਵਾਈਆਂ ਤੇ, ਕਿਉਂਕਿ ਜਿਹੜੀ ਮੈਡੀਸਨ ਆ, ਜਿਹੜੀ ਮੇਰੀ ਇੰਸ਼ੋਰੈਂਸ ਅੱਸੀ ਪਰਸੈਂਟ ਕਵਰ ਕਰਦੀ ਆ, ਹੰਡਰਡ ਪਰਸੈਂਟ ਨਹੀਂ ਕਵਰ ਕਰਦੀ। ਬਟ ਆਹ ਜਿਹੜਾ ਖਰਚਾ ਸਾਰਾ ਦੰਦ ਕਢਾਉਣ ਦਾ, ਇਹ ਮੇਰੀ ਇੰਸ਼ੋਰੈਂਸ ਨੇ ਹੰਡਰਡ ਪਰਸੈਂਟ ਕਵਰ ਕੀਤਾ। ਸੋ ਇਹੀ ਮੇਰੀ ਵੀਡੀਓ ਦਾ ਮੇਨ ਸੀਗਾ ਵੀ ਤੁਸੀਂ ਜੇਕਰ ਵਿਦਆਊਟ ਇੰਸ਼ੋਰੈਂਸ ਇੱਥੇ ਕੁਛ ਕਢਾਉਂਦੇ ਆ ਤਾਂ ਤੁਹਾਨੂੰ ਕਿੰਨਾ ਕੁ ਖਰਚਾ ਆਉਂਦਾ। ਮੈਂ ਆਪਣੇ ਫੋਨ 'ਤੇ ਇਹ ਮੇਰਾ ਕਲੇਮ ਵਾਲਾ ਖੋਲ੍ਹਿਆ ਹੋਇਆ ਮੈਂ, ਅਤੇ ਉਹਦੇ ਵਿੱਚ ਮੈਂ ਦੇਖ ਰਿਹਾ, ਮੈਂ ਇੱਕ ਮੇ ਬੀ ਮੈਂ ਨਾਲ ਅਟੈਚ ਕਰ ਦੂੰਗਾ ਜੇ ਮੈਨੂੰ ਲੱਗੂਗਾ ਇਸ ਵੀਡੀਓ ਦੇ ਵਿੱਚ ਲੋੜ ਪਈ ਨਾ। ਜੇ ਤੁਹਾਡੇ ਰਿਸ਼ਤੇਦਾਰ ਨੇ ਕਿਸੇ ਨੇ ਆਉਣਾ ਆ ਜਾਂ ਕੋਈ ਆਲਰੇਡੀ ਰਹਿ ਰਿਹਾ ਇੱਥੇ, ਉਹਨੂੰ ਇੰਨੀ ਕੁ ਜ਼ਰੂਰ ਦੱਸਿਓ ਵੀ ਤੁਹਾਡੇ ਕੋਲ ਤੁਹਾਡੀ ਇੰਸ਼ੋਰੈਂਸ ਹੋਣੀ ਬਹੁਤ ਲਾਜ਼ਮੀ ਆ, ਹੈ ਨਾ, ਸਪੈਸ਼ਲੀ ਜੇ ਤੁਸੀਂ ਮੈਡੀਕਲ ਟਰੀਟਮੈਂਟ ਕਰਾਉਣਾ ਹੋਵੇ। ਅਤੇ thank you ਬਹੁਤ ਬਹੁਤ ਤੁਹਾਡਾ ਸਾਰਿਆਂ ਦਾ। ਅਤੇ ਇਵੇਂ ਹੀ ਆਪਣੇ YouTube ਦੇ ਚੈਨਲ ਨੂੰ ਵੀਡੀਓ ਦੇਖਦੇ ਰਹੋ, ਫੋਲੋ ਕਰ ਲਿਓ, ਆਪਣੇ ਫਰੈਂਡਸ ਦੋਸਤਾਂ ਨਾਲ ਸ਼ੇਅਰ ਵੀ ਕਰਿਓ, ਤਾਂ ਕਿ ਆਪਾਂ ਐਵੇਂ ਦੀਆਂ ਹੋਰ ਨਵੀਂ ਨਵੀਂ ਵੀਡੀਓ ਪਾਉਂਦੇ ਰਹੀਏ। ਅਤੇ ਹੁਣ ਤੱਕ ਲਈ ਸਤਿ ਸ਼੍ਰੀ ਅਕਾਲ, thank you.